ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਨਿਊ ਸੰਤ ਨਗਰ ਗੁਰੂਕੁਲ ਡਿਗਰੀ ਕਾਲਜ ਵਾਲੀ ਗਲੀ ਦੇ ਇਲਾਕਾ ਨਿਵਾਸੀ ਗਲੀ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜਾ ਰਹਿਣ ਕਾਰਨ ਬੇਹੱਦ ਪਰੇਸ਼ਾਨ ਹੋ ਗਏ ਹਨ। ਮੁਹੱਲਾ ਨਿਵਾਸੀ ਅਨੁਸਾਰ ਗੰਦੇ ਪਾਣੀ ਵਿੱਚ ਕੀੜੇ ਚੱਲ ਰਹੇ ਹਨ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਬੱਚਿਆਂ ਦੀਆਂ ਸਕੂਲ ਜਾਂਦਿਆਂ ਸਮੇਂ ਵਰਦੀਆਂ ਵੀ ਖਰਾਬ ਹੋ ਜਾਂਦੀਆਂ ਹਨ ਅਤੇ ਹਰ ਸਮੇਂ 4-5 ਘਰਾਂ ਵਿੱਚ ਰਹਿਣ ਵਾਲਿਆਂ ਨੂੰ ਬਦਬੂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹ ਫਿਰ ਆਪਣੇ ਆਪ ਰਾਹਗੀਰਾਂ ਨੂੰ ਵੀ ਆਉਣ ਜਾਣ ਵਿੱਚ ਮੁਸ਼ਕਲ ਪੇਸ਼ ਆਉਂਦੀ ਹੈ। ਸਮੱਸਿਆ ਗਲੀ ਦੇ ਨੀਵੇਂ ਹੋਣ ਕਾਰਨ ਹੈ ਤੇ ਕਈ ਵਾਰ ਸੀਵਰੇਜ ਬੋਰਡ ਦੇ ਕਰਮਚਾਰੀ ਆ ਕੇ ਸੀਵਰੇਜ ਤਾਂ ਠੀਕ ਕਰ ਜਾਂਦੇ ਹਨ, ਪਰ ਅਗਲੇ ਦਿਨ ਫਿਰ ਤੋਂ ਇਹ ਸਮੱਸਿਆ ਬਣ ਜਾਂਦੀ ਹੈ। ਨਗਰ ਕੌਂਸਲ ਨੂੰ ਕਈ ਵਾਰ ਗਲੀ ਦਾ ਲੈਵਲ ਉੱਚਾ ਕਰਨ ਲਈ ਕਿਹਾ ਗਿਆ ਹੈ, ਪਰ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ ਹੈ। ਤਾਂ ਦੱਸ ਦਈਏ ਕਿ ਅਜਿਹਾ ਜਦੋਂ ਵੀ ਹੁੰਦਾ ਹੈ ਤੇ ਇਹੋ ਜਿਹੇ ਖੜੇ ਪਾਣੀ ਜਿਹੜੇ ਆ ਪੂਰੇ ਮੁਹੱਲੇ ਦੇ ਵਿੱਚ ਸਿਰਦਰਦੀ ਦਾ ਕਾਰਨ ਬਣ ਜਾਂਦਾ ਹੈ। ਹਾਲਾਂਕਿ ਸੀਵਰੇਜ ਠੀਕ ਕੀਤੇ ਗਏ, ਪਰ ਗਲੀ ਨੀਵੀਂ ਹੋਣ ਕਰਕੇ ਫਿਰ ਉਹੀ ਦੁਰਦਸ਼ਾ ਹੋਣੀ ਸ਼ੁਰੂ ਹੋ ਜਾਂਦੀ ਹੈ ਗਲੀਆਂ ਦੀ। ਤਾਂ ਦੱਸ ਦਈਏ ਕਿ ਇਸ ਗਲੀ ਦੇ ਵਿੱਚ ਪਾਣੀ ਜੋ ਖੜਾ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੀੜੇ ਬਹੁਤ ਜ਼ਿਆਦਾ ਫਿਰ ਰਹੇ ਨੇ, ਜੋ ਕਿ ਲਗਾਤਾਰ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ ਤੇ ਬਹੁਤ ਸਾਰੇ ਬੱਚਿਆਂ ਨੂੰ ਐਸੇ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਸਕੂਲ ਜਾਣਾ ਪੈਂਦਾ, ਜਿਹਦੇ ਕਰਕੇ ਉਹਨਾਂ ਦੀਆਂ ਵਰਦੀਆਂ, ਕੱਪੜੇ ਖਰਾਬ ਹੋ ਜਾਂਦੇ ਨੇ ਤੇ ਕਈ ਵਾਰ ਲਾਗੋਂ ਲੰਘਦਿਆਂ ਤੇਜ਼ ਮੋਟਰਸਾਈਕਲਾਂ ਵਾਲੇ ਵੀ ਲੰਘਾ ਕੇ ਕੱਪੜਿਆਂ ਤੇ ਗੰਦੀਆਂ ਛਿੱਟਾਂ ਪਾ ਜਾਂਦੇ ਨੇ। ਤਾਂ ਦੱਸ ਦਈਏ ਕਿ ਅਜਿਹੇ ਪਾਣੀ ਦੇ ਵਿੱਚੋਂ ਲੰਘਣਾ ਤਾਂ ਬਿਮਾਰੀ ਹੈ ਹੀ, ਨਾਲ ਦੀ ਨਾਲ ਨੇੜੇ ਦੇ ਘਰਾਂ ਨੂੰ ਬਦਬੂ ਦਾ ਵੀ ਸਾਹਮਣਾ ਬੜੇ ਚਿਰ ਤੋਂ ਕਰਨਾ ਪੈ ਰਿਹਾ ਹੈ। ਤਾਂ ਦੱਸ ਦਈਏ ਕਿ ਅਜਿਹੇ ਪਾਣੀ ਦੇ ਵਿੱਚ ਮੱਛਰ, ਮੱਖੀ ਵੀ ਗੰਦੇ ਤਰੀਕੇ ਦੇ ਨਾਲ ਪੈਦਾ ਹੋ ਜਾਂਦੇ ਹਨ, ਜਿਨ੍ਹਾਂ ਨਾਲ ਬਿਮਾਰੀਆਂ ਅਕਸਰ ਹੀ ਫੈਲਦੀਆਂ ਰਹਿੰਦੀਆਂ ਨੇ। ਤਾਂ ਦੱਸ ਦਈਏ ਕਿ ਪ੍ਰਸ਼ਾਸਨ ਨੂੰ ਇਹਨਾਂ ਨੇ ਬਹੁਤ ਵਾਰ ਕਿਹਾ, ਨਗਰ ਕੌਂਸਲ ਵੱਲ ਜਿਹੜਾ ਆ ਬਹੁਤ ਸਾਰ ਗੁਹਾਰ ਲਗਾਈ ਗਈ, ਪਰ ਇਹਨਾਂ ਦਾ ਕਹਿਣਾ ਹੈ ਕਿ ਕਿਸੇ ਨੇ ਅਜੇ ਤੱਕ ਗਲੀ ਦਾ ਲੈਵਲ ਉੱਚਾ ਨਹੀਂ ਕੀਤਾ। ਬੇਨਤੀ ਹੈ ਕਿ ਨਗਰ ਕੌਂਸਲ ਨੂੰ ਇਹਨਾਂ ਗਲੀਆਂ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਇਹਨਾਂ ਗਲੀਆਂ ਦੇ ਵਿੱਚੋਂ ਗੰਦੇ ਪਾਣੀ ਦਾ ਖਾਤਮਾ ਹੋ ਸਕੇ ਤੇ ਲੋਕ ਸੁਚੱਜੀ ਜ਼ਿੰਦਗੀ ਜੀ ਸਕਣ। ਤੁਸੀਂ ਦੇਖਦੇ ਪਏ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, Rohit Gupta ਦੀ ਇਸ ਰਿਪੋਰਟ ਦੇ ਨਾਲ।
ਕੀ ਨਾਂ ਭਾਜੀ ਆਪਣਾ ਔਰ ਕੀ ਸਮੱਸਿਆ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਜੀ, ਮੈਂ ਇੱਥੇ ਆਰਮੀ ਦੇ ਵਿੱਚ ਜੌਬ ਕਰਦਾ। ਮੇਰੇ ਘਰ ਦੇ ਬਾਹਰ-ਬਾਹਰ ਬਿਲਕੁਲ ਇੰਨਾ ਗੰਦ ਪਿਆ ਹੋਇਆ ਪਿਛਲੇ ਡੇਢ ਮਹੀਨੇ ਤੋਂ, ਤੇ ਇਸ ਤੋਂ ਪਹਿਲਾਂ ਵੀ ਦਿੱਕਤ ਆਈ ਸੀਗੀ। ਇਹ ਹੁਣ ਦੀ ਦਿੱਕਤ ਨਹੀਂ ਹੈ, ਪਹਿਲਾਂ ਦੀ ਵੀ ਦਿੱਕਤ ਆ। ਪਹਿਲਾਂ ਵੀ ਪ੍ਰੋਬਲਮ ਸੋਲਵ ਕੀਤੀ ਸੀਗੀ, ਪਰ ਉਸ ਤੋਂ ਬਾਅਦ ਵਿੱਚ ਹੁਣ ਆਉਂਦੇ ਨੇ, ਆਂਦੇ ਚੱਕਰ ਲਾ ਕੇ ਚਲੇ ਜਾਂਦੇ ਨੇ। ਮੇਰੇ ਸਾਈਡ ਵਾਲਾ ਸੀਵਰੇਜ ਤੇ ਬਿਲਕੁਲ ਹੀ ਬਲੌਕ ਪਿਆ।
ਇਹ ਪਹਿਲਾਂ ਵੀ ਨਹੀਂ ਖੁੱਲਿਆ ਤੇ ਹੁਣ ਵੀ ਨਹੀਂ ਖੁੱਲਿਆ। ਇਹ ਇੱਕ ਸੀਵਰੇਜ ਸਿਰਫ ਖੁੱਲਿਆ ਉਦੋਂ ਦਾ, ਤੇ ਉਸ ਤੋਂ ਬਾਅਦ ਵਿੱਚ ਇਦਾਂ ਹੀ ਗੰਦ ਪਿਆ ਹੋਇਆ ਇੱਥੇ। ਆਉਣ ਜਾਣ ਵਾਲਿਆਂ ਨੂੰ ਵੀ ਦਿੱਕਤ ਹੁੰਦੀ ਆ। ਸਾਨੂੰ ਘਰ ਦੇ ਵਿੱਚ ਬਹਿਣਾ ਮੁਸ਼ਕਲ ਹੋਇਆ ਪਿਆ, ਦੁਸ਼ਵਾਰ ਹੋਇਆ ਪਿਆ। ਅਸੀਂ ਘਰ ਦੇ ਵਿੱਚ ਬੈਠ ਕੇ ਖਾਣਾ ਨਹੀਂ ਖਾ ਸਕਦੇ, ਇੰਨਾ ਬੁਰੇ ਹਾਲਾਤ ਹੈ। ਹੁਣ ਮੈਂ ਇੱਕ ਮਹੀਨੇ ਵਾਸਤੇ ਛੁੱਟੀ ਆਇਆ, ਛੁੱਟੀ ਆ ਕੇ ਮੈਂ ਇੱਥੇ ਰੋਟੀ ਨਹੀਂ ਬਹਿ ਕੇ ਅੰਦਰ ਖਾ ਸਕਦਾ ਤਾਂ ਮੈਂ ਕੀ ਕਰਾਂਗਾ?
ਇਹ ਬੇਸ ਕੀ ਹੈ ਸਮੱਸਿਆ ਦਾ, ਕਿਉਂ ਨਹੀਂ ਹੱਲ ਹੋ ਰਿਹਾ?
ਬੇਸ ਦੇਖੋ ਜੀ, ਸੀਵਰੇਜ ਬਲੌਕ ਨੇ, ਇਹ ਬਲੌਕੇਜ ਖੋਲ ਹੀ ਨਹੀਂ ਰਹੀ।
ਕਿਉਂ ਨਹੀਂ ਖੁੱਲ ਰਹੀ, ਕੀ ਕਾਰਨ?
ਦੇਖੋ ਜੀ, ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੈ ਇਹ ਚੀਜ਼ ਦਾ, ਇਹਨਾਂ ਨੂੰ ਚਾਹੀਦਾ। ਤੇ ਇੱਕ ਤੇ ਗਲੀ ਨੀਵੀਂ ਹੈ, ਗਲੀ ਨੀਵੀਂ ਹੋਣ ਕਰਕੇ ਜਿਹੜਾ ਬਲੌਕ ਥੋੜਾ ਜਿਹਾ ਵੀ ਬਲੌਕ ਲੱਗਦੀ ਹੈ, ਉਹਦੇ ਨਾਲ ਪਾਣੀ ਇੱਥੇ ਖੜਾ ਹੋ ਜਾਂਦਾ। ਆਉਣ ਜਾਣ ਦੇ ਰਾਹੀਆਂ ਨੂੰ ਦੇਖੋ ਕਿੰਨੀ ਦਿੱਕਤ ਹੋ ਰਹੀ ਹੈ, ਕਿੰਨੀ ਪਰੇਸ਼ਾਨੀ ਨਾਲ ਲੰਘ ਰਹੇ ਆ ਇੱਥੋਂ।
ਘਰਾਂ 'ਚ ਵੀ ਪਾਣੀ ਵੜਦਾ?
ਘਰਾਂ 'ਚ ਵੀ ਚਲਾ ਜਾਂਦਾ ਜੇ ਜਦੋਂ ਇਹ ਬਲੌਕ ਪੂਰੇ ਹੋ ਜਾਂਦੇ। ਜੇ ਮੇਰਾ ਘਰ ਉੱਚਾ ਹੈ, ਗਲੀ ਨਾਲੋਂ ਕਾਫੀ ਉੱਚਾ ਹੈ, ਜਦੋਂ ਬਲੌਕ ਲੱਗ ਜਾਂਦਾ, ਬਲੌਕ ਪਿੱਛੇ ਨੂੰ ਮਾਰ ਦਿੰਦਾ ਪੂਰਾ, ਔਰ ਇਹਦੇ ਨਾਲ ਬੈਕ ਬਲੌਕ ਮਾਰਦਾ ਜਦੋਂ, ਉਦੋਂ ਫਿਰ ਅੰਦਰ ਪਾਣੀ ਚਲਾ ਜਾਂਦਾ ਹੈ।
ਔਰ ਮੱਛਰ ਵਗੈਰਾ ਦੀ ਪ੍ਰੋਬਲਮ ਵੀ ਹੋ
ਮੱਛਰ, ਡੇਂਗੂ, ਬੱਚਿਆਂ ਨੂੰ ਪਰੇਸ਼ਾਨੀ, ਆਉਣ ਜਾਣ 'ਚ ਪਰੇਸ਼ਾਨੀ, ਸਕੂਲ ਜਾਣ 'ਚ ਪਰੇਸ਼ਾਨੀ ਹੋ ਰਹੀ ਹੈ।
ਮੈਂ ਦਰਸ਼ਨ ਸਿੰਘ ਸੋਢੀ, ਨਿਊ ਕਲੋਨੀ ਸੰਤ ਨਗਰ ਤੋਂ ਬੋਲ ਰਿਹਾ। ਸਾਡੀ ਪ੍ਰੋਬਲਮ ਇਹ ਹੈ ਕਿ ਸਾਨੂੰ ਗਲੀ ਦਾ ਬਹੁਤ ਪ੍ਰੋਬਲਮ ਆ ਰਹੀ ਹੈ। ਇੰਨਾ ਪਾਣੀ ਗੰਦਾ ਖੜਾ ਹੋਇਆ, ਬੱਚਿਆਂ ਨੂੰ ਮਲੇਰੀਆ ਹੋ ਰਿਹਾ, ਮੁਸ਼ਕਲ ਆ ਰਹੀ, ਗੰਦੇ ਟਾਇਰ ਅੰਦਰ ਘਰਾਂ 'ਚ ਵੜ ਰਹੇ ਆ। ਔਰ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਸਾਡੀ ਗਲੀ ਉੱਚੀ ਕੀਤੀ ਜਾਵੇ, ਉੱਚੀ ਕਰਕੇ ਲੈਵਲ ਬਰਾਬਰ ਕੀਤਾ ਜਾਵੇ ਤਾਂ ਕਿ ਮਸਲਾ ਹੱਲ ਹੋ ਜਾਵੇ।
ਕਿੱਦਾਂ ਦੀ ਪ੍ਰੋਬਲਮ ਹੈ?
ਇਹਨੂੰ ਤਕਰੀਬਨ 1.5-2 ਮਹੀਨੇ ਹੋ ਗਏ ਸਾਹਮਣੇ ਪ੍ਰੋਬਲਮ, 2 ਮਹੀਨੇ ਘੱਟ ਤੋਂ ਘੱਟ ਹੋ ਗਏ ਜੀ। ਔਰ ਸੀਵਰੇਜ ਵਾਲੇ ਆਉਂਦੇ ਆ, ਐ ਨਹੀਂ ਕਿ ਨਹੀਂ ਆਉਂਦੇ, ਉਹ ਉਹਨਾਂ ਨੇ ਠੀਕ ਕੀਤੀ ਹੈ, ਉਹ ਸੀਵਰੇਜ ਖੋਲ ਕੇ ਗਏ ਆ, ਪਰ ਜਿਹੜੀ ਗਲੀ ਜਿਹੜੀ ਨੀਵੀਂ ਹੋਣ ਕਰਕੇ ਪ੍ਰੋਬਲਮ ਆ ਰਹੀ ਹੈ। ਇਹ ਜਿੰਨੀ ਦੇਰ ਗਲੀ ਉੱਚੀ ਨਹੀਂ ਹੁੰਦੀ, ਇਹ ਪ੍ਰੋਬਲਮ ਕਦੇ ਵੀ ਸੌਲਵ ਨਹੀਂ ਹੋ ਸਕਦੀ। ਪਹਿਲਾਂ ਗਲੀ ਉੱਚੀ ਕਰਨ। ਜੇ ਗਟਰ ਦੇਖੋ, ਸਾਡੇ ਗਟਰਾਂ ਦਾ ਮਾਰ ਕੇ ਦੇਖੋ, ਸਾਡੇ ਗਟਰ ਜਿਹੜੇ ਆ ਸਾਰੇ ਉਹ ਵਿੱਚ ਪੱਥਰ ਡਿੱਗੀ ਜਾਂਦੇ ਆ, ਸਾਈਕਲ ਡਿੱਗ ਜਾਂਦੇ ਲੋਕੀ, ਗੱਡੀਆਂ ਮੋਟਰਸਾਈਕਲ ਡਿੱਗ ਰਹੇ ਆ। ਇਹਨੂੰ ਠੀਕ ਕਰਨ ਇਹਨਾਂ ਨੂੰ ਉੱਚੇ।
ਸੀਵਰੇਜ ਵਾਲੇ ਆਉਂਦੇ ਆ ਤੇ ਠੀਕ ਨਹੀਂ ਹੁੰਦਾ?
ਨਹੀਂ, ਉਹ ਕਰਕੇ ਠੀਕ ਕਰਕੇ ਜਾਂਦੇ ਆ, ਉਹ ਆਉਂਦੇ ਆ, ਆਏ ਠੀਕ ਕਰਕੇ ਜਾਂਦੇ ਆ।
ਫਿਰ ਫਿਰ ਪ੍ਰੋਬਲਮ?
ਲੈ ਪ੍ਰੋਬਲਮ ਬਹੁਤ ਸੋਲਵ ਇਹ ਹੈ ਕਿ ਗਲੀ ਉੱਚੀ ਹੋਵੇ, ਮਿੱਟੀ ਪਵੇ, ਉੱਚੀ ਕੀ ਲੈਵਲ ਕੇ ਜਾਓ ਗਲੀ ਤੱਕ ਬਰਾਬਰ, ਤੇ ਫਿਰ ਇਹ ਗਲੀ ਦੀ ਪ੍ਰੋਬਲਮ ਹੱਲ ਹੋ ਸਕਦਾ। ਉਹ ਆਉਂਦੇ ਆ ਜੀ, ਉਹਨਾਂ ਦੇ ਦੋਸ਼ ਨਹੀਂ ਦਿੰਦੇ ਹੈਗੇ। ਉਹ ਆਉਂਦੇ ਖੁਦ, ਜੇਈ ਸਾਹਿਬ ਨਾਲ ਆਇਆ, ਗੱਡੀ ਲੈ ਕੇ ਆਇਆ, ਸਭ ਕੀਤਾ ਉਹਨਾਂ ਨੇ ਕੰਮ, ਐਸੀ ਗੱਲ ਮੈਂ ਕਰਨਾ ਕੀਤਾ। ਪਰ ਇਹ ਪ੍ਰਸ਼ਾਸਨ ਦਾ ਕੰਮ ਹੋ ਗਿਆ, ਸਾਡਾ ਪ੍ਰਸ਼ਾਸਨ ਨਹੀਂ ਕਿ ਉਹ ਇਹ ਪੈਸੇ ਦੇਣਗੇ ਤਾਂ ਹੀ ਹੋਊਗਾ ਨਾ ਇਹ ਤਾਂ।
ਕਿੰਨੇ ਕੁ ਘਰਾਂ ਨੂੰ ਮੁਸ਼ਕਲ ਪੇਸ਼ ਆ ਰਹੀ ਹੈ?
ਕਮ ਸੇ ਕਮ ਤਿੰਨ ਚਾਰ ਘਰ ਆ ਸੀ ਸਾਡੇ ਇੱਥੇ।
ਚਾਰ ਘਰ।
ਹਾਂਜੀ।
ਤੇ ਕੀ ਕੀ ਪ੍ਰੋਬਲਮ ਆਉਂਦੀ ਹੈ ਇਹਦੇ ਕਰਕੇ, ਗੰਦੇ ਪਾਣੀ ਕਰਕੇ?
ਗੰਦੇ ਪਾਣੀ ਦਾ ਮਲੇਰੀਆ ਹੋਇਆ ਰਿਹਾ। ਸਾਡੇ ਗੱਡੀਆਂ ਟਾਇਰ ਜਿਹੜੇ ਗੰਦੇ ਗੂਹਾਂ ਨਾਲ ਲਿਬੜ, ਗੰਦੇ ਨਾਲ ਲਿਬੜੇ ਅੰਦਰ ਵੜੀ ਜਾਂਦੇ ਵਿਹੜਿਆਂ ਦੇ ਵਿੱਚ। ਸਾਡੇ ਅੰਦਰ ਮੁਸ਼ਕ ਪੈ ਰਿਹਾ, ਸਾਡੇ ਜੋ ਟਾਇਰ ਲਿਬੜਦੇ ਸਾਰੇ ਅੰਦਰ ਜਾਂਦੇ ਸਾਡੇ। ਕੀ ਕਰੀਏ ਅਸੀਂ, ਕੀ ਕਰੀਏ? ਮੋਟਰਸਾਈਕਲ ਅੰਦਰ ਲੱਗੇ, ਗੱਡੇ ਟਾਇਰ ਸਾਡੇ ਲਿਬੜੀ ਜਾਂਦੇ ਆ ਤੇ ਕੀ ਕੀ ਕਿੱਧਰ ਜਾਈਏ? ਬੱਚਾ ਮਲੇਰੀਆ ਹੋ ਗਿਆ ਇਹਦੀ ਵਜ੍ਹਾ ਨਾਲ। ਹੁਣ ਸਰਕਾਰ ਤਾਂ ਕਹਿੰਦੀ ਮਲੇਰੀਆ ਤੋਂ ਬਚੋ, ਗਮਲਿਆਂ 'ਚ ਜਾ ਕੇ ਪਾਣੀ ਤਾਂ ਸਾਡੀ ਸੜ ਜਾਂਦੀ ਹੈ ਤੇ ਆਹ ਗੋੜੇ ਗੋੜੇ ਪਾਣੀ ਖੜਾ ਗਲੀ ਦੇ ਵਿੱਚ, ਇਹਨੂੰ ਕੋਈ ਦੇਦਾ ਆ ਕੇ।
ਇਹ ਨਗਰ ਕੌਂਸਲ ਦੀ ਹੱਥ ਚ ਆਉਂਦਾ ਹੈ, ਨਗਰ ਕੌਂਸਲ ਨੇ ਇਹ ਸਮੱਸਿਆ ਠੀਕ ਕਰਨੀ। ਕਦੀ ਨਗਰ ਕੌਂਸਲ ਨੂੰ ਵੀ ਮਿਲੇ ਹੋ?
ਨਹੀਂ, ਅਸੀਂ ਨਹੀਂ ਮਿਲਿਆ, ਮੈਂ ਕਦੀ ਨਹੀਂ ਗਿਆ ਸੀ।
ਉਹਨਾਂ ਨੂੰ ਐਪਲੀਕੇਸ਼ਨ ਦੇਣੀ ਚਾਹੀਦੀ ਹੈ।
ਨਹੀਂ ਦਿੱਤੀ ਅਸੀਂ। ਜਿਹੜੇ ਜੇਈ ਸਾਹਿਬ ਆਉਂਦੇ ਆ ਨਾ,
ਨਗਰ ਕੌਂਸਲ ਦੀ ਹੱਦ 'ਚ ਆਉਂਦੀ ਹੈ ਸਮੱਸਿਆ, ਕਦੀ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਜਾਂ ਈਓ ਵਗੈਰਾ ਨੂੰ ਵੀ ਮਿਲੇ?
ਅਸੀਂ ਜੇਈ ਸਾਹਿਬ ਨੂੰ, ਹੋਰ ਸਾਹਿਬ ਨੂੰ ਮਿਲਿਆ ਜੀ, ਉਹਨਾਂ ਨੂੰ ਦੱਸਿਆ, ਪਰ ਅਸੀਂ ਰਿਟਰਨ 'ਚ ਅਜੇ ਤੱਕ ਕਿਸੇ ਨੂੰ ਕੁਝ ਦਿੱਤਾ ਨਹੀਂ ਹੈ। ਜੇਈ ਸਾਹਿਬ ਨੂੰ ਦੱਸਿਆ ਵੀ ਸਾਹਿਬ ਇਹ ਉੱਚੇ ਕਰਾਓ, ਕਹਿੰਦੇ ਅਸੀਂ ਕਰਾਵਾਂਗੇ, ਪਰ ਹੁੰਦਾ ਹੈ ਨਹੀਂਗਾ। ਜੇਈ ਸਾਹਿਬ ਆਏ ਜਿਹੜੇ ਸਿਵਲ ਬੋਰਡ ਦੇ ਹੈ ਨਾ ਜੇਈ ਸਾਹਿਬ, ਉਹ ਆਏ ਸੀਗੇ, ਉਹਨਾਂ ਨੂੰ ਕਿਹਾ ਸੀ ਵੀ ਇਹ ਉੱਚੇ ਕਰਾਓ, ਪਰ ਉਹ ਕਹਿੰਦੇ ਅਸੀਂ ਕਰਾਵਾਂਗੇ, ਪਰ ਹੋਇਆ ਹੈ ਨਹੀਂ।
ਲਗਾਤਾਰ ਕਿੰਨੀ ਦੇਰ ਤੋਂ ਇਹ ਸਮੱਸਿਆ?
ਇਹ 3 4 3 2 3 ਮਹੀਨੇ ਤੋਂ ਹੀ ਹੋਈ ਹੈ ਜੀ, ਪਹਿਲਾਂ ਠੀਕ ਸੀ।
ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਮੇਰਾ ਨਾਮ ਅਨਮੋਲ ਸੋਢੀ ਹੈ, ਮੈਂ ਨਿਊ ਸੰਦਰ ਕਲੋਨੀ ਤੋਂ ਹਾਂ। ਸਾਨੂੰ ਸਕੂਲ ਜਾਣ ਤੋਂ ਵੀ ਬਹੁਤ ਪ੍ਰੋਬਲਮ ਹੁੰਦੀ ਹੈ ਤੇ ਇਸ ਤੋਂ ਬਹੁਤ ਬਿਮਾਰੀਆਂ ਚੱਲਦੀਆਂ, ਜਿੱਦਾਂ ਕਿ ਡੇਂਗੂ, ਮਲੇਰੀਆ, ਟਾਈਫਾਇਡ, ਬਹੁਤ ਸਾਰੀ ਬਿਮਾਰੀਆਂ ਸਟਾਰਟ ਹੋ ਸਕਦੀਆਂ ਵਾ। ਤੇ ਸਾਨੂੰ ਜਲਦ ਤੋਂ ਜਲਦ ਇਹ ਜਿਹੜੀ ਗਲੀ ਹੈ ਇਹਨੂੰ ਥੋੜਾ ਉੱਚਾ ਕਰਨਾ ਚਾਹੀਦਾ ਤੇ ਇਹਦੇ ਨਾਲ ਪੂਰੇ ਇਸ ਕਲੋਨੀ ਦੀ ਜਿਹੜੀ ਆ ਗਲੀ ਹੈ ਤੇ ਬਹੁਤ ਗੰਦਾ ਪ੍ਰਭਾਵ ਪੈਂਦਾ ਹੈ। ਤੇ ਇਸ ਕਰਕੇ ਸਾਨੂੰ ਇਹ ਸਰਕਾਰ ਨੂੰ ਕਰਨਾ ਚਾਹੀਦਾ ਇਹ ਚੀਜ਼ ਨੂੰ ਕਿ ਇਹਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਕਿ ਆਹ ਗਲੀ ਉੱਤੇ ਚੱਕਣੀ ਚਾਹੀਦੀ ਹੈ ਜ਼ਿਆਦਾ, ਕਿਉਂਕਿ ਦੂਸਰੀ ਗਲੀ ਤੇ ਨੀਵੀਂ ਹੈ ਤੇ ਇੱਥੇ ਸਾਰਾ ਪਾਣੀ ਇਕੱਠਾ ਹੋ ਜਾਂਦਾ ਹੈ, ਬਸ।
ਇਹ ਉੱਚਾ ਇਲਾਕਾ ਹੈ, ਇਸ ਕਰਕੇ ਪਾਣੀ ਇੱਥੋਂ ਨਹੀਂ ਨਿਕਲਦਾ?
ਨਹੀਂ, ਨੀਵਾਂ ਇਲਾਕਾ ਹੈ।
ਅੱਛਾ, ਸਾਰਾ ਪਾਣੀ ਇੱਧਰ ਨੂੰ ਆਉਂਦਾ?
ਹਾਂਜੀ, ਇੱਧਰ ਨੂੰ ਆਉਂਦਾ।
ਕਿੰਨੀ ਦੇਰ ਤੋਂ ਇਹ ਸਮੱਸਿਆ ਹੈ?
ਇਹ 1-2 ਮੰਥਸ ਹੋ ਗਏ ਆ ਇਹਨੂੰ, ਆਹ ਚੀਜ਼ ਨੂੰ।